ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ ਪਸ਼ੂਆਂ 'ਚ ਜ਼ਿਆਦਾ ਗਰਮੀ ਜਾਂ ਜ਼ਿਆਦਾ ਸਰਦੀ 'ਚ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਔਰ ਦਿਨੋਂ ਦਿਨ ਵੱਧ ਰਹੀਆਂ। ਇਹਦੇ ਬਹੁਤ ਸਾਰੇ ਕਾਰਨ ਨੇ ਜਿਹੜੇ ਸਾਨੂੰ ਸਮਝਣ ਦੀ ਲੋੜ ਹੈ। ਬਹੁਤ ਸਾਰੇ ਜਗ੍ਹਾ ਤੇ ਜਿੱਥੇ ਵੈਕਸੀਨ ਵੀ ਲੱਗੀ ਹੁੰਦੀ ਹੈ, ਕਈ ਵਾਰੀ ਵੈਕਸੀਨ ਲੱਗੀ ਵਾਲੀ ਜਗ੍ਹਾ ਤੇ ਵੀ ਬਿਮਾਰੀ ਆ ਜਾਂਦੀ ਹੈ। ਇਹ ਸਾਨੂੰ ਸਮਝਣ ਦੀ ਲੋੜ ਹੈ ਵੀ ਇਦਾਂ ਕਿਉਂ ਹੁੰਦਾ ਹੈਗਾ, ਮੇਨ ਕਾਰਨ ਕੀ ਹੈ ਬਿਮਾਰੀਆਂ ਫੈਲਣ ਦਾ। ਦੇਖੋ ਕੀ ਹੈ, ਅਸੀਂ ਕਰੋਨਾ ਦੇ ਵਿੱਚ ਤੇ ਲੰਪੀ ਦੀ ਬਿਮਾਰੀ ਜਿਹੜੀ ਫੈਲੀ, ਮਾਤਾ ਦੀ ਬਿਮਾਰੀ, ਉਹ 'ਚ ਦੇਖਿਆ ਵੀ ਇਹ ਗੱਲ ਪੱਕੀ ਹੋ ਗਈ ਵੀ ਇਮਿਊਨਿਟੀ ਜਿਹੜੀ ਹੈਗੀ, ਬਿਮਾਰੀਆਂ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਜ਼ਰੂਰੀ ਹੈ। ਔਰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹੜੀ ਉਹ ਬੰਦਿਆਂ 'ਚ ਵੀ ਤੇ ਪਸ਼ੂਆਂ 'ਚ ਵੀ ਬੜੀ ਤੇਜ਼ੀ ਨਾਲ ਘਟ ਰਹੀ ਹੈ। ਉਹਦਾ ਇੱਕ ਕਾਰਨ ਜਿਹੜਾ ਮੇਨ ਕਾਰਨ ਹੈ, ਉਹ ਮਾੜੀ ਖੁਰਾਕ ਹੈ। ਮਾੜੀ ਖੁਰਾਕ ਤੋਂ ਭਾਵ ਇਹ ਨਹੀਂ ਵੀ ਮਾੜੀ FEED ਹੈ, ਉਹ 'ਚ ਮਾੜੀ ਕੁਆਲਿਟੀ ਦਾ ਪਾਣੀ ਵੀ ਹੈ, ਮਾੜੀ ਕੁਆਲਿਟੀ ਦੇ ਪੱਠਾ, ਮਾੜੀ ਕੁਆਲਿਟੀ ਦਾ ਅਚਾਰ ਹੋ ਗਿਆ, ਘਟੀਆ ਕੁਆਲਿਟੀ ਦੀ ਤੂੜੀ ਹੋ ਗਈ ਤੇ ਮਾੜੀ ਕੁਆਲਿਟੀ ਦੀ FEED ਵੀ ਹੋ ਗਈ। ਹਾਲਾਂਕਿ FEED ਦਾ ਰੋਲ ਸਭ ਤੋਂ ਘੱਟ ਹੈ, ਪਰ ਬਾਕੀ ਚੀਜ਼ਾਂ ਦਾ ਰੋਲ ਬਹੁਤ ਜ਼ਿਆਦਾ ਹੈ। ਮੈਂ ਹੁਣ ਦੇਖਦਾ ਵੀ ਜਿੱਥੇ ਵੀ ਪਸ਼ੂਆਂ 'ਚ ਬਿਮਾਰੀਆਂ ਫੈਲਦੀਆਂ, ਉੱਥੇ ਮੈਨੂੰ ਦੋ ਚੀਜ਼ਾਂ ਅਕਸਰ ਦੇਖਣ ਨੂੰ ਮਿਲਦੀਆਂ। ਉਹ ਇਹ ਹੁੰਦਾ ਵੀ ਇੱਕ ਤਾਂ ਖੂਨੀ ਪਰਜੀਵੀ ਬਿਮਾਰੀਆਂ ਉੱਥੇ ਪਹਿਲਾਂ ਹੁੰਦੀਆਂ, ਮੰਨ ਲਓ ਪੀਲੀਆ ਰੋਗ ਹੋ ਗਿਆ, ਕਨੇਡੂ ਰੋਗ ਹੋ ਗਿਆ। ਦੂਜਾ ਉੱਥੇ ਪਸ਼ੂਆਂ 'ਚ ਖੁਰਾਕ ਦੇ ਅਸੰਤੁਲਨ ਕਰਕੇ ਕੀਟੋਸਿਸ ਜਿਹੜੀ ਹੈਗੀ, ਸ਼ੂਗਰ ਦੀ, ਸ਼ੂਗਰ ਘਟਣ ਦੀ ਬਿਮਾਰੀ ਜਾਂ ਆਪਾਂ ਕਹਿ ਦਿੰਦੇ ਦੁੱਧ ਦੀ ਖਾਰ, ਉਹ ਹੁੰਦੀ ਹੈ। ਤੀਜੀ ਚੀਜ਼ ਜਿਹੜੀ ਉੱਥੇ ਬਹੁਤ ਜ਼ਿਆਦਾ ਖਤਰਨਾਕ ਮੈਨੂੰ ਦੇਖਣ ਨੂੰ ਮਿਲਦੀ ਹੈ, ਉਹ ਹੈਗੀ ਉੱਲੀ ਰੋਗ ਦੀ ਸਮੱਸਿਆ। ਮੰਨ ਲਓ ਖੂਨ ਦੀ ਕਮੀ, ਗਲੂਕੋਸ ਘੱਟ, ਗਲੂਕੋਸ ਮੰਨ ਲਓ ਪੰਜਾਹ ਤੋਂ ਘੱਟ ਗਲੂਕੋਸ ਦਾ ਲੈਵਲ, ਤੇ ਤੀਜਾ ਜਿਹੜਾ ਉੱਲੀ ਰੋਗ ਦੀ ਸਮੱਸਿਆ। ਕਿਸੇ ਵੀ DAIRY FARM ਤੇ ਜਿੱਥੇ ਨਸਲ ਬਹੁਤ ਵਧੀਆ ਹੈ, ਮੱਝਾਂ ਨੇ ਭਾਵੇਂ ਗਾਵਾਂ ਨੇ, ਉੱਥੇ ਇਹ ਤਿੰਨੇ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ। ਔਰ ਆਉਣ ਵਾਲੇ ਸਮੇਂ 'ਚ ਜੇ ਅਸੀਂ DAIRY FARMING ਨੂੰ ਲਾਹੇਵੰਦ ਬਣਾਉਣਾ ਹੈ ਤਾਂ ਇਹ ਸਾਨੂੰ ਕਰਨਾ ਪੈਣਾ, ਕਿਉਂਕਿ ਪਸ਼ੂਆਂ ਦੀ ਮੌਤ ਦਾ ਇੱਕ ਵੱਡਾ ਕਾਰਨ, ਵੈਕਸੀਨੇਸ਼ਨ ਫੇਲਰ ਦਾ ਇੱਕ ਵੱਡਾ ਕਾਰਨ ਹੈ, ਇਹ ਤਿੰਨੇ ਚੀਜ਼ਾਂ ਨੇ। ਮੰਨ ਲਓ ਤਾਜ਼ਾ ਸੂਆ ਪਸ਼ੂ ਹੈ, ਜਿਵੇਂ ਤਾਜ਼ਾ ਸੂਆ ਪਸ਼ੂ ਸੀ, ਵੈਕਸੀਨ ਲਵਾ ਵੀ ਲਈ, ਜੇ ਉਹ ਕੀਟੋਸਿਸ ਦੇ ਵਿੱਚ ਹੈ ਪਸ਼ੂ, ਕੀਟੋਸਿਸ ਦੇ ਨਾਲ ਜੇ ਐਨਾਪਲਾਜ਼ਮਾ, ਪੀਲੀਆ ਰੋਗ ਜਾਂ ਕਨੇਡੂ ਰੋਗ ਵੀ ਹੈ ਤੇ ਨਾਲ ਹੀ ਉੱਲੀ ਰੋਗ ਦੀ ਸਮੱਸਿਆ ਵੀ ਹੈ, ਤਾਂ ਉਸ ਪਸ਼ੂ 'ਚ ਕਦੇ ਵੀ ਵੈਕਸੀਨ ਦਾ ਅਸਰ ਨਹੀਂ ਆਉਣਾ ਹੈਗਾ। ਸੋ ਮੈਂ ਇਹੀ ਕਹੂੰਗਾ ਵੀ ਹੁਣ ਆਪਾਂ ਇਹਨਾਂ ਚੀਜ਼ਾਂ ਪ੍ਰਤੀ ਜਾਗਰੂਕ ਹੋਈਏ। FARM ਤੇ ਅਸੀਂ ਪਸ਼ੂਆਂ ਨੂੰ ਦੇਖ ਕੇ, ਸਮਝ ਕੇ ਉਹਨਾਂ ਦੀ ਪਛਾਣ ਕਰਨੀ ਸਿੱਖੀਏ। ਅਕਸਰ ਤੁਸੀਂ ਕੀ ਦੇਖੋਗੇ ਵੀ ਜਿਹੜੇ ਪਸ਼ੂ ਅੱਤ ਦੀ ਸਰਦੀ 'ਚ ਵੀ ਲਾਲਾਂ ਸਿੱਟਦੇ ਰਹਿੰਦੇ ਆ, ਉਹ ਪਸ਼ੂ ਕਦੇ ਵੀ ਕਦੇ ਵੀ ਤੰਦਰੁਸਤ ਨਹੀਂ ਹੁੰਦੇ ਹੈਗੇ। ਚਾਲੀ ਪੰਜਾਹ ਲੀਟਰ ਵਾਲੀ ਗਾਂ ਹੋਊਗੀ, ਪੱਚੀ ਤੀਹ ਲੀਟਰ ਤੋਂ ਵੱਧ ਨਹੀਂ ਦੁੱਧ ਦੇ ਰਹੀ ਹੋਊਗੀ। ਮੱਝਾਂ ਦੇ ਵਿੱਚ ਅਕਸਰ ਹੁੰਦਾ। ਮੱਝਾਂ ਦੇ ਵਿੱਚ ਨਾਲ ਇੱਕ ਹੋਰ ਮੈਂ ਦੇਖੀ ਹੈ ਵੱਡੀ ਸਮੱਸਿਆ ਜਿਹੜੀ ਹੈਗੀ, ਉਹ ਮੱਝਾਂ ਉਹ ਜ਼ਿਆਦਾ ਬਿਮਾਰ ਹੋਣਗੀਆਂ, ਉਹ ਜ਼ਿਆਦਾ ਮੱਝਾਂ ਖਰਾਬ ਕਰਨਗੀਆਂ ਜਿਹੜੀਆਂ ਜ਼ਿਆਦਾ ਮੋਟੀਆਂ ਹੋਣਗੀਆਂ। ਲਿੱਸੀਆਂ ਮੱਝਾਂ ਇੰਨਾ ਤੰਗ ਨਹੀਂ ਕਰਦੀਆਂ ਜਿੰਨੀਆਂ ਮੋਟੀਆਂ ਤੰਗ ਕਰਦੀਆਂ। ਮੋਟੀਆਂ ਮੱਝਾਂ 'ਚ ਫੈਟੀ ਲਿਵਰ ਹੋ ਜਾਂਦਾ, ਫੈਟੀ ਲਿਵਰ ਹੋਣ ਕਰਕੇ ਕੀਟੋਸਿਸ ਹੋ ਜਾਂਦੀ ਹੈ, ਕੀਟੋਸਿਸ ਦੇ ਨਾਲ ਫਿਰ ਬਹੁਤ ਸਾਰੀਆਂ ਬਿਮਾਰੀਆਂ ਆ ਜਾਂਦੀਆਂ। ਸੋ ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਆਪਾਂ ਕਰਾਂਗੇ, ਪਰ ਮੈਨੂੰ ਇਹ ਲੱਗਦਾ ਵੀ ਇਹ ਸਾਡੇ ਵੱਡੇ ਮਸਲਿਆਂ ਦੇ ਵਿੱਚ ਇੱਕ ਹੈ ਤੇ ਇਹਦੇ ਬਾਰੇ ਸਾਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਪੱਚੀ ਤੋਂ ਤੀਹ ਪਰਸੈਂਟ ਤੱਕ ਇੱਕ DAIRY FARM ਦਾ ਰੋਜ਼ ਦਾ ਦੁੱਧ ਇਹ ਤਿੰਨ ਚੀਜ਼ਾਂ ਕਰਕੇ ਘਟ ਸਕਦਾ। ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਕਰਨ ਨੂੰ ਤੇ ਗੱਲ ਕਰਦੇ ਰਵਾਂਗੇ ਆਪਾਂ। ਬਾਕੀ ਕੋਈ ਵੀ ਸਮੱਸਿਆ ਆਉਂਦੀ ਹੈ, ਤੁਸੀਂ ਜਿਹੜਾ ਨੇੜੇ ਦਾ ਪਸ਼ੂ ਪਾਲਣ ਵਿਭਾਗ ਦਾ ਮਾਹਰ ਹੈ ਉਹਦੇ ਨਾਲ ਜੁੜੇ ਰਹੋ। ਪਸ਼ੂ ਪਾਲਣ ਵਿਭਾਗ ਚੌਵੀ ਘੰਟੇ ਦਿਨ ਰਾਤ ਜਿਹੜਾ ਹੈਗਾ ਆਪਦੀ ਸੇਵਾ ਅਸੀਂ ਦੇ ਰਹੇ ਹਾਂ। ਜਿੱਥੇ ਵੀ ਕਿਤੇ ਸਮੱਸਿਆ ਆਉਂਦੀ ਹੈ ਤੁਰੰਤ ਸਾਡੀਆਂ ਟੀਮਾਂ ਪਹੁੰਚਦੀਆਂ ਨੇ ਔਰ ਅਸੀਂ ਸਾਡੀ ਹਰ ਸੰਭਵ ਕੋਸ਼ਿਸ਼ ਹੈ ਇਹ, ਤੇ ਸਾਡੇ ਮੰਤਰੀ ਸਾਹਿਬ ਦਾ ਵੀ ਇਹ ਬੜਾ ਕਲੀਅਰ ਹਦਾਇਤਾਂ ਨੇ ਸਾਨੂੰ ਵੀ ਪਸ਼ੂ ਧਨ ਦੀ, ਬੜਮੁੱਲੇ ਪਸ਼ੂ ਧਨ ਦੀ ਜਿਹੜੀ ਹੈਗੀ ਤਨ ਮਨ ਧਨ ਨਾਲ ਸੇਵਾ ਕਰਨੀ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।